ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਰੀਡਿੰਗ ਵਾਲਾ ਜਿਹੜਾ ਮੇਲ ਕਾਫ ਸੇਲ ਆ, ਇਹਦੇ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਮੁਖਤਿਆਰ ਸਿੰਘ, ਪਿੰਡ ਮੂਲੋਵਾਲ, ਜ਼ਿਲ੍ਹਾ ਸੰਗਰੂਰ।
ਧੂਰੀ ਦੇ ਨਜ਼ਦੀਕ ਆ ਗਿਆ ਨਾ?
ਹਾਂ, ਧੂਰੀ ਦੇ ਨੇੜੇ ਆ।
ਠੀਕ ਹੈ, ਪਿੰਡ ਮੂਲਵਾਲ। ਤੇ ਮੋਬਾਈਲ ਨੰਬਰ ਵੀਰ ਆਪਣਾ?
94635 09643।
94635
09643।
09643। ਜਿਹੜਾ ਆਪਾਂ ਤੇਰਾ ਮੇਲ ਕਾਫ ਦੇਖੀਏ ਨੇ ਕੱਟਾ, ਅੱਜ ਕਿੰਨੀ ਕੁ ਉਮਰ ਦਾ ਹੋ ਗਿਆ ਇਹ?
ਇਹ ਵੀਰੇ 22 ਮਹੀਨਿਆਂ ਦਾ ਹੋ ਗਿਆ।
ਅੱਛਾ, ਖੀਰਾ ਹੀ ਅਜੇ?
ਖੀਰਾ ਗਾ ਵੀਰੇ, ਦੰਦ ਦੇਖ ਸਕਦਾ ਕੋਈ ਵੀ ਆ ਕੇ।
ਠੀਕ ਹੈ, ਦੰਦ ਤੋੜੇ ਨੇ ਜੇ ਨੇ?
ਨਹੀਂ, ਤੋੜੇ ਨਹੀਂ।
ਤੇ ਕਿਹੜੇ ਸੀਮਨ ਦਾ ਆਪ ਆ ਇਹ?
ਇਹ ਨਵਾਬ ਦਾ ਵੀਰੇ।
ਠੀਕ ਹੈ, ਨਵਾਬ ਜਿਹੜਾ ਮੰਨ ਕੇ ਚਲੋ ਸਰਸਵਤੀ ਦਾ ਬੱਚਾ ਹੈਗਾ।
ਹਾਂ, ਸਰਸਵਤੀ ਦਾ।
ਉਹਦਾ ਬੱਚਾ ਹੈਗਾ। ਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਖੜੀ ਹੈ ਹਨਾ?
ਇਹ ਆਉਦੀ ਆ ਖਲੀ ਦੀ।
ਅੱਛਾ, ਇਹ ਡਾਇਰੈਕਟ ਖਲੀ ਦੀ ਆ ਗਈ ਆਪਾਂ।
ਇਹ ਡਾਇਰੈਕਟ ਖਲੀ ਦੀ ਆ।
ਠੀਕ ਹੈ, ਕਿਹੜਾ ਸੂਆ ਸੂਈ ਵੀ ਇਸ ਬਾਰੇ?
ਇਹ ਦੂਜੇ ਸੂਏ ਸੂਈ ਆ, ਉਹ ਦੂਜਾ ਕੱਟਾ ਇਹ ਵਾਲਾ ਗਾ।
ਠੀਕ ਹੈ।
ਇਹ ਧਨੌਲੇ ਤੋਂ ਜਿੱਤਿਆ ਸੀਗਾ।
ਠੀਕ ਹੈ, ਇਹ ਵਾਲਾ ਕਿਹੜੀ ਸਾਹਨ ਦਾ ਆ ਗਿਆ?
ਇਹ ਵੀ ਨਵਾਬ ਦਾ।
ਠੀਕ ਹੈ, ਦੋਨੇ ਮੇਲ ਕਾਫ ਨਵਾਬ ਦੇ ਹੀ ਆ ਇਹ।
ਹਾਂ।
ਉਹ ਵੱਡਾ ਪਹਿਲੇ ਸੂਏ ਦਾ ਆ ਗਿਆ।
ਹਾਂ।
ਤੇ ਇਹ ਦੂਜੇ ਸੂਏ ਦਾ। ਇਸ ਵਾਰ ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹਨੇ ਵੀਰੇ 20 ਤੇ ਵਾਗੀ ਦੀ, ਥੋੜੀ ਮਸਟਾਈਟਸ ਹੋ ਗਈ ਸੀ ਉਦੋਂ, ਨਹੀਂ ਇਹਨੇ ਹੋਰ ਜਾਣਾ ਸੀਗਾ, ਹਾਈ ਪੀਕ ਤੇ ਪਹੁੰਚ ਗਈ ਸੀ।
ਠੀਕ ਹੈ, ਜਿਵੇਂ ਕਹਿੰਦੇ ਖਲੀ ਵਾਲੀ ਲਾਈਨ ਦਾ ਆਪਣੇ ਘਰੇ ਮੱਝ ਤਿਆਰ ਕਰੀ ਦਾ ਬੈਨੀਫਿਟ ਹੋਇਆ ਆਪਾਂ ਨੂੰ।
ਹਾਂ, ਬਾਕੀ ਮਿਲਕ ਵੇਨ ਬਹੁਤ ਵੱਡੀਆਂ ਵੱਡੀਆਂ ਨੇ, ਆ ਦੇਖ।
ਠੀਕ ਹੈ, ਸੋ ਫਿਰ ਮੈਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਮੂਹਰੀ ਲੱਤ ਤੱਕ ਮਿਲਕ ਵੇਨ ਜਾਂਦੀ ਹੈ। ਮੈਂ ਨਹੀਂ ਹੈਗੀ ਵਿਕਾਊ, ਮੈਂ ਆਪਾਂ ਵੈਸੇ ਦਿਖਾ ਦਿੰਦੇ ਆ ਵੀ ਜਿਹੜੀ ਮੱਝ ਦਾ ਆਪਾਂ ਤੁਹਾਨੂੰ ਬੱਚਾ ਦਿਖਾਉਂਦੇ ਆ ਅੱਗੇ ਬਰੀਡਿੰਗ ਦੀ ਖਾਤਰ। ਸੋ ਦੇਖੋ ਲੇਵਾ ਲੂਵਾ ਚੰਗਾ, ਹਾਲੇ ਦੂਜਾ ਸੂਆ ਸੂਈ ਵੇ, ਤੀਜੇ ਲਈ ਅੱਗੇ ਗੱਭਣ ਹੋ ਗਈ ਹੋਣੀ ਹੈ ਨਾ ਹੁਣ?
ਹਾਂ, ਤੀਜੇ ਲਈ ਗੱਭਣ।
ਠੀਕ ਹੈ, ਤੇ ਕੱਦ ਕੁੱਦ ਮੈਂ ਦਾ ਬਹੁਤ ਚੰਗਾ। ਤੇ ਅੱਗੇ ਆਪਾਂ ਗੱਲ ਕਰੀਏ ਕੱਟੇ ਬਾਰੇ, ਇਹ ਮੰਨ ਕੇ ਚਲੋ ਸ਼ੋਰ ਸਟਰਾ ਵਗੈਰਾ ਆਪਣੇ ਕੋਲੇ ਆ?
ਹਾਂ ਵੀਰੇ, ਸਟਰਾ ਆਪਣੇ ਕੋਲ ਨੇਗੇ।
ਠੀਕ ਹੈ।
ਉਹਨਾਂ ਦੀ ਪੈ ਨੇ। ਇਹਦਾ ਵਾਲਾ ਪੁਰਾਣੀ ਪ੍ਰਿੰਟਿੰਗ ਦਾ, ਜਿਹੜਾ ਕਿ ਮੈਂ ਉਹਨਾਂ ਦੇ ਨੰਬਰਦਾਰ ਦੇ ਘਰੋਂ ਲੈ ਕੇ ਆਇਆ ਸੀਗਾ।
ਠੀਕ ਹੈ।
ਤੇ ਇਹ ਵਾਲਾ ਇੱਥੋਂ ਲੈਤਾ ਸੀਗਾ ਆਪਣੇ ਧਨੌਲੇ ਪਿਛਲੇ ਸ਼ੋਅ ਤੋਂ, ਜਿਹੜਾ ਇਸ ਤੋਂ ਪਿਛਲਾ ਸੀਗਾ।
HSB ਤੋਂ, ਸੰਸਨੀਵਾਲ ਤੋਂ।
ਹਾਂ, ਸੰਸਨੀਵਾਲ ਤੋਂ ਹੀ ਲੈਤਾ।
ਹੁਣ ਸੰਸਨੀਵਾਲ ਕੋਲ ਚਲਾ ਗਿਆ ਹਨਾ?
ਦੋਨੋਂ ਪ੍ਰਿੰਟਿੰਗ ਵਾਲੇ ਆਪਣੇ ਕੋਲ ਪਏ ਨੇ, ਜਿਹੜਾ ਡਬਲ ਪ੍ਰਿੰਟਿੰਗ ਵਾਲਾ ਇਹ ਆ।
ਠੀਕ ਹੈ।
ਜਿਹੜਾ ਪਹਿਲਾਂ ਪ੍ਰਿੰਟਿੰਗ ਵਾਲਾ ਸੀ ਉਹ ਸੀਗਾ।
ਠੀਕ ਹੈ, ਚਾਹੇ ਕੋਈ DNA ਕਰਾਵੇ, ਆਪਾਂ ਸ਼ੋਰ ਇਸ ਠੀਕ ਹੈ।
ਕੋਈ ਆਪਾਂ ਨੂੰ ਉਹ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ, ਕਰਵਾ ਸਕਦਾ ਵਾਲਾ।
ਤੇ ਕੋਈ ਮੱਝ ਦਾ ਨਹੀਂ ਕ੍ਰਾਸ ਵਗੈਰਾ ਕਰਾਈ ਹਲਦੀ ਕਰੇ ਤੋਂ?
ਨਹੀਂ।
ਮੰਨ ਕੇ ਚੱਲੇ ਵੀ 2-3 ਮਹੀਨੇ ਨੂੰ ਕ੍ਰੋਸਿੰਗ ਦੇਣ ਵਾਲਾ।
ਹਾਂ, ਦੇ ਦੂਗਾ।
ਤੇ ਬਾਕੀ ਮੇਨ ਚੀਜ਼ ਦੇਖ ਕੇ ਸਿੰਗ ਸੁੰਗ ਖੈਰ ਕੁੰਡਾ ਮੋੜ ਲੱਗ ਗਿਆ ਹਨਾ?
ਹਾਂ।
ਸੋ ਵੀਰੋ ਬਿਲਕੁਲ ਅੱਗੇ ਤੋਂ ਲੈ ਕੇ ਪਿੱਛੇ ਤੱਕ ਪਤਲਾ ਕੱਟਾ, ਕੋਈ ਜ਼ਿਆਦਾ ਕੁੰਬਲਾ ਨਹੀਂ। ਤੇ ਧੂਰੀ ਬਾਹਰ ਨੂੰ ਫਿਰ ਵੀਰ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਖੜਨੀ ਖੁੜਨੀ ਦੇਖੋ ਕੱਟੇ ਦੀ ਕਿਆ ਬਾਤ ਆ। 22 ਮਹੀਨੇ ਦਾ ਬੱਚਾ ਅਜੇ, ਸੋਹਣਾ ਇਹਨੇ ਚੰਗਾ ਬਰੀਡਿੰਗ ਵਾਲਾ ਸਾਹਣ ਤਿਆਰ ਹੋਣਾਗਾ। ਤੇ ਬਾਕੀ ਟੈਸਟੀਕਲ ਵਗੈਰਾ ਦੇਖੋ ਬਿਲਕੁਲ ਪੱਧਰੇ। ਤੇ ਬਾਕੀ ਬੈਕ ਸਾਈਡ ਤੋਂ ਦੇਖੋ, ਖੜੀ ਪਿੱਠ ਦਾ ਸੋਹਣਾ ਚੰਗਾ ਮਾਲੀ ਤਿਆਰ ਹੋਇਆ ਵਾ। ਜਿਵੇਂ 22 ਮਹੀਨੇ ਦਾ ਬੱਚਾ ਮੂਹਰਲੇ ਪਾਸੇ ਬਾਈ ਖੜਾ ਨਹੀਂ ਦਿਖਾਈ ਦਿੰਦਾ ਪਿਆ, ਕੱਦ ਕਾਠ ਇੰਨਾ ਜ਼ਿਆਦਾ ਕਰੀ ਜਾਂਦਾ। ਤੇ ਲਗਭਗ ਮੰਨ ਕੇ ਚੱਲੇ ਵੀ ਸਾਲ ਸਵਾ ਸਾਲ ਨੂੰ ਜੇ ਦੋਂਦਾ ਹੋ ਗਿਆ ਚੌਗਾ, ਇਹ ਸੋਹਣਾ ਚੰਗਾ ਮਾਲੀ ਤਿਆਰ ਹੋਣ ਵਾਲਾ ਹਨਾ। ਤੇ ਹੁਣ ਬਕਾਊ ਆ ਇਹ?
ਲੈ ਕੇ
ਤੇ ਕੀ ਮੁੱਲ ਵਾੜੀ ਰੱਖਿਆ ਇਹਦਾ ਆਪਾਂ?
ਮੁੱਲ ਵਾੜੀ ਵੀਰੇ ਫੋਨ ਤੇ ਕਰ ਲਾਂਗੇ, ਕੋਈ ਚੰਗਾ ਪੈਸਾ ਲਾਊ ਦੇ ਦਾਂਗੇ।
ਠੀਕ ਹੈ, ਨਹੀਂ ਆਪਣਾ ਖੜਾ ਹੈਗਾ।
ਹਾਂ, ਨਹੀਂ ਖੜਾ ਗਾ, ਕਿਉਂਕਿ ਇਹ ਆਪਾਂ ਇਹਦੀ ਮਾਂ ਦੀ ਵੀ ਮੈਨੂੰ ਪਤਾ ਅਗਲੀ ਵਾਰ ਇਹਨੇ ਹੋ ਸਕਦਾ ਇਹ 25 25 ਤੇ ਚਲੀ ਜਾਵੇ, ਕਿਉਂਕਿ 20 ਤੇ ਤਾਂ ਹੈਗੀ ਸੀ।
ਠੀਕ ਹੈ, ਵੀ ਮਿਲਕਿੰਗ ਕਰਵਾ ਕੇ ਵੀ ਆਪਾਂ ਦੇ ਸਕਦੇ ਹਾਂ ਆਪਾਂ।
ਹਾਂ, ਫਿਰ ਮਿਲਕਿੰਗ ਕਰਵਾ ਕੇ ਦੇ ਦਾਂਗੇ, ਕਿਉਂਕਿ ਹਜੇ ਉਹਦਾ ਟਾਈਮ ਪਿਆ ਗਾ ਹਜੇ, ਉਹਨੂੰ ਟਰਾਈ ਕਰਨੀ ਹੈਗੀ।
ਠੀਕ ਠੀਕ ਹੈ, ਲੈ ਚੱਲ ਬੰਨ ਦੇ, ਤੋਰ ਦੇ ਹੋਰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਕੱਟੇ ਦਾ, ਕਿਆ ਬਾਤ ਆ, ਸੋਹਣਾ ਇਹਨੇ ਕੱਟਾ ਮਾਲੀ ਸੋਹਣਾ ਤਿਆਰ ਹੋਣਾ, ਕਿਉਂਕਿ ਬਲੱਡ ਲਾਈਨ ਬਹੁਤ ਚੰਗੀ ਆ।
ਆ ਜਾਓ, ਆ ਜਾਓ,
ਦੋ ਬਲੱਡ ਲਾਈਨ ਆ ਗਈਆਂ, ਨਵਾਬ ਦੀ ਸਰਸਵਤੀ ਵਾਲੀ ਸਾਈਡ ਤੋਂ ਤੇ ਅੱਗੇ ਖਲੀ ਵਾਲੀ ਲਾਈਨ ਤੋਂ ਮਾਂ ਵਾਲੇ ਪਾਸੋਂ ਆ ਗਿਆ, ਕਿਉਂਕਿ ਖਲੀ ਵਾਲੇ ਵੀ ਚੈਂਪੀਅਨ ਰਿਹਾ ਵਾ ਤੇ ਸਰਸਵਤੀ ਜਿਹੜੇ ਕੱਟੇ ਦਾ ਮੰਨ ਕੇ ਚੱਲੋ ਇਹਦਾ ਬਾਪ ਆਗਾ, ਤੇ ਉਸ ਲਾਈਨ ਤੋਂ ਵੀ।
ਚਲੋ ਉਧਰ ਚਲੋ
ਟੈਸਟੀਕਲ ਵਗੈਰਾ ਦੇਖੋ ਸਾਫ ਸੁਥਰੇ, ਪੂਰਾ ਸੋਹਣਾ ਆਉਣ ਵਾਲੇ ਟਾਈਮ ਦੇ ਵਿੱਚ ਤੇ ਰਿੰਗਾਂ ਦੇ ਵਿੱਚ ਖੜਨ ਵਾਲਾ ਕੱਟਾ ਇਹ ਵੀਰ ਦਾ ਵਿਕਾਊ ਆ। ਟੈਸਟੀਕਲ ਵਗੈਰਾ ਦੇਖੋ ਨੇੜ ਤੋਂ, ਸੋਹਣੇ ਸਾਫ ਸੁਥਰੇ ਤੇ ਚੰਗਾ ਰਾਜੀ ਪਲਿਆ, ਮੁੰਦਰੀ ਵਗੈਰਾ ਵੀ ਦੇਖ ਸਕਦੇ ਹੋ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ।
ਨਾ ਵੀਰੇ।
ਕਿਸੇ ਵੀ ਵੀਰ ਦੇ ਕੱਟਾ ਪਸੰਦ ਹੋਵੇ ਤਾਂ ਤੁਸੀਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਨੰਬਰ ਬੋਲ ਦੀ ਵੀਰੇ ਦੁਬਾਰੇ ਆਪਣਾ।
9463509643।
ਸੋ ਕਿਸੇ ਵੀ ਵੀਰ ਦੇ ਕੱਟਾ ਪਸੰਦ ਹੋਵੇ ਤਾਂ ਤੁਸੀਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮਾਂ ਵੀ ਨਾਲ ਆ, ਰਿਕਾਰਡ ਵਗੈਰਾ ਸਾਰਾ ਤੁਹਾਨੂੰ ਵੀਰ ਦੱਸੂਗਾ, DNA ਕਰਵਾਉਣ ਤੱਕ ਦੀ ਵੀਰ ਦੀ ਜ਼ਿੰਮੇਵਾਰੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।